ਸਿਰਸਾ ਹੋਰਾਂ ਨੂੰ, ਕਿਸਾਨ ਆਗੂ ਸਿਰਸਾ ਹੋਰਾਂ ਨੂੰ ਅੱਜ ਅਟੈਕ ਦੱਸਿਆ ਗਿਆ ਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦਾਖਲ ਕਰਾਉਣਾ ਪਿਆ। ਜੋ ਭਾਰਤ ਦੀ ਸੰਸਦ ਦੇ ਵਿੱਚੋਂ ਅੰਕੜੇ ਆਏ, ਉਹ ਅੰਕੜੇ ਕਾਫੀ ਫਿਕਰ ਵਾਲੇ। ਇਹਦਾ ਮਤਲਬ ਸਰਕਾਰਾਂ ਸਭ ਕੁਝ ਜਾਣਦੀਆਂ ਨੇ, ਜਾਣਬੁੱਝ ਕੇ ਲੁਕਾਉਂਦੀਆਂ ਨੇ, ਜਾਣਬੁੱਝ ਕੇ ਡਰਾਮੇ ਕਰਦੀਆਂ ਨੇ, ਜਾਣਬੁੱਝ ਕੇ ਉਹਦੇ ਹੱਲ ਨਹੀਂ ਕਰਨਾ ਚਾਹੁੰਦੀਆਂ। ਭਾਰਤ ਦੇ ਹਰ ਕਿਸਾਨ ਪਰਿਵਾਰ ਦੇ ਸਿਰ ਤੇ ਪਚੱਤਰ ਹਜ਼ਾਰ ਰੁਪਈਆ ਔਸਤਨ ਕਰਜ਼ਾ ਖੜਾ ਹੈ। ਪੰਜਾਬ ਦੇ ਹਰ ਕਿਸਾਨ ਪਰਿਵਾਰ ਸਿਰ ਦੋ ਲੱਖ ਦਾ ਕਰਜ਼ਾ ਹੈ। ਇਹ ਉਸ ਸਮੇਂ ਹੈ ਜਦੋਂ ਪੰਜਾਬ ਦੇ ਕਿਸਾਨ ਨੂੰ ਐਮਐਸਪੀ ਮਿਲ ਰਹੀ ਹੈ, ਜਦੋਂ ਉਹਦੀ ਫਸਲ ਵੀ ਚੰਗੀ ਵਿਕ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਲਦੀ ਹੀ ਬਾਰਾਂਦਰੀ, ਜਲੰਧਰ ਦੀ ਬਾਰਾਂਦਰੀ ਸਥਿਤ ਇੱਕ ਸੌ ਸਤੱਤਰ ਸਾਲ ਪੁਰਾਣੇ ਮਕਾਨ ਸ਼ਿਫਟ ਹੋ ਸਕਦੇ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਕਿਸਾਨੀ ਧਰਨਾ ਇੱਕ ਵਰ੍ਹਾ ਪੂਰਾ, ਮਿਲ ਕੇ ਇਕੱਠਿਆਂ ਅੰਦੋਲਨ ਲੜਨ ਦੀਆਂ ਕਵਾਇਦਾਂ ਦੇ ਲਈ ਬੈਠਕਾਂ, ਦਿੱਲੀ ਕੰਨੀ ਝਾਤ ਕਿ ਦਿੱਲੀ ਵਾਲੇ ਆਉਣਗੇ, ਚੌਦਾਂ ਤਰੀਕ ਨੂੰ ਬੈਠਕ ਕਰਨਗੇ ਤੇ ਸ਼ਾਇਦ ਕੋਈ ਮਸਲਾ ਨੇੜੇ ਲੱਗ ਜੂ। ਸਿਰਸਾ ਹੋਰਾਂ ਨੂੰ, ਕਿਸਾਨ ਆਗੂ ਸਿਰਸਾ ਹੋਰਾਂ ਨੂੰ ਅੱਜ ਅਟੈਕ ਦੱਸਿਆ ਗਿਆ ਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦਾਖਲ ਕਰਾਉਣਾ ਪਿਆ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਨਬਜ਼ ਲੱਭਣ ਦੇ ਲਈ ਹੁਣ ਦਿੱਕਤਾਂ ਹੋ ਰਹੀਆਂ ਨੇ, ਡ੍ਰਿਪ ਲਾਉਣ 'ਚ ਮੁਸ਼ਕਲ ਵੀ ਆ ਰਹੀ ਹੈ। ਤੇ ਇੱਧਰ ਚੰਡੀਗੜ੍ਹ ਦੇ ਵਿੱਚ ਜੁੜ ਕੇ ਬੈਠੀਆਂ ਮੁੜ ਕੇ ਐਸਕੇਐਮ, ਜਿਹਨੂੰ ਰਾਜਨੀਤੀ ਕਹਿੰਦੇ ਆ ਉਹ, ਤੇ ਪੰਨੂ ਪੰਧੇਰ ਹੋਰਾਂ ਦੇ ਹਵਾਲੇ ਨਾਲ ਕਿਸਾਨ ਮਜ਼ਦੂਰ ਜਥੇਬੰਦੀ। ਪਰ ਜੋ ਭਾਰਤ ਦੀ ਸੰਸਦ ਦੇ ਵਿੱਚੋਂ ਅੰਕੜੇ ਆਏ, ਉਹ ਅੰਕੜੇ ਕਾਫੀ ਫਿਕਰ ਵਾਲੇ ਨੇ। ਇਹਦਾ ਮਤਲਬ ਸਰਕਾਰਾਂ ਸਭ ਕੁਝ ਜਾਣਦੀਆਂ ਨੇ, ਜਾਣਬੁੱਝ ਕੇ ਲੁਕਾਉਂਦੀਆਂ ਨੇ, ਜਾਣਬੁੱਝ ਕੇ ਡਰਾਮੇ ਕਰਦੀਆਂ ਨੇ, ਜਾਣਬੁੱਝ ਕੇ ਉਹਦੇ ਹੱਲ ਨਹੀਂ ਕਰਨਾ ਚਾਹੁੰਦੀਆਂ। ਦੇਸ਼ ਦੀ ਕਿਸਾਨੀ ਕਰਜ਼ੇ ਹੇਠ ਹੈ। ਭਾਰਤ ਦੇ ਹਰ ਕਿਸਾਨ ਪਰਿਵਾਰ ਦੇ ਸਿਰ ਤੇ ਪਚੱਤਰ ਹਜ਼ਾਰ ਰੁਪਈਆ ਔਸਤਨ ਕਰਜ਼ਾ ਖੜਾ ਹੈ। ਸਰਕਾਰਾਂ ਦੰਗਜ਼ਵੇਂ ਮਾਰਨ, ਦਮ ਭਰਨ ਕਿ ਅਸੀਂ ਜੀ ਆਹ ਤਿੰਨ ਮਹੀਨਿਆਂ ਬਾਅਦ ਦੋ ਹਜ਼ਾਰ ਪਾਉਂਦੇ ਹਾਂ ਜੀ, ਆਹ ਛੇ ਮਹੀਨਿਆਂ ਬਾਅਦ ਆਹ ਦਿੰਦੇ ਹਾਂ ਜੀ, ਸੂਬਾ ਆਹ ਦਿੰਦਾ ਜੀ, ਇਹ ਬਿਜਲੀ ਮੁਫਤ ਹੈ ਜੀ, ਪਾਣੀ ਮੁਫਤ ਹੈ ਜੀ। ਜਿਹੜੇ ਸਿਰ ਤੋਂ ਦੇਸ਼ ਚੱਲਦਾ, ਸਹੀ ਮਾਇਨਿਆਂ 'ਚ ਉਹ ਪੈਰਾਂ ਸਿਰ ਨਹੀਂ ਹੈ।
ਇਹਦਾ ਹਰ ਸਿੱਕੇ ਦੇ ਦੋ ਪਹਿਲੂ ਨੇ। ਇੱਕ ਪਹਿਲੂ ਉਹ ਹੈਗਾ ਕਿ ਜਿਸ ਦੇ ਉੱਤੇ ਅਕਸਰ ਨਿਗਾਹ ਜਾਂਦੀ ਹੈ ਕਿ ਬਈ ਆਹ ਧਨਾੜ ਕਿਸਾਨ ਹੈ। ਅਸਲ 'ਚ ਉਹ ਕਿਸਾਨ ਨਹੀਂ, ਉਹ ਜ਼ਿਮੀਂਦਾਰ ਹੈ। ਤਕੜੇ ਜ਼ਿਮੀਂਦਾਰ ਅੱਜ ਵੀ ਹੈਗੇ, ਲੈਂਡਲੋਰਡ ਜ਼ਿਮੀਂਦਾਰ ਅੱਜ ਵੀ ਹੈਗੇ, ਪਰ ਉਹ ਆਟੇ 'ਚ ਲੂਣ ਬਰਾਬਰ ਨੇ। ਤੇ ਜੇਕਰ ਕਿਸਾਨੀ ਦੇ ਨਾਲ ਨਾਲ ਹੋਰ ਖੇਤਰਾਂ 'ਚੋਂ ਚਾਹੇ ਜਵਾਕ ਬਾਹਰ ਗਏ, ਚਾਹੇ ਪਰਿਵਾਰ ਦਾ ਇੱਕ ਜੀਅ ਨੇ ਕੋਈ ਨੌਕਰੀ ਕੀਤੀ, ਕੁਛ ਕੀਤੀ, ਉਹਨਾਂ 'ਚੋਂ ਵੀ ਤਰੱਕੀ ਕੀਤੀ ਹੈ, ਤਾਂ ਵੀ ਅਸੀਂ ਉਸ ਨੂੰ ਖੇਤੀ ਦੇ ਕੋਟੇ 'ਚ ਵੀ ਕਈ ਵਾਰ ਪਾ ਲੈਂਦੇ ਹਾਂ। ਪਰ ਮੈਂ ਸਮੁੱਚੇ ਕਿਸਾਨੀ ਦੇ ਪਹਿਲੂ ਤੋਂ ਭਾਰਤ ਦੀ ਸੰਸਦ ਦੇ ਵਿੱਚ ਕੇਂਦਰੀ ਮੰਤਰੀ ਵੱਲੋਂ ਲੋਕ ਸਭਾ 'ਚ ਦਿੱਤੀ ਜਾਣਕਾਰੀ ਦੇ ਹਵਾਲੇ ਨਾਲ ਇਹ ਰਿਪੋਰਟ ਤੁਹਾਡੇ ਮੂਹਰੇ ਰੱਖ ਰਿਹਾ। ਇੱਕ ਪਾਸੇ ਕਾਰਪੋਰੇਟ ਘਰਾਣੇ ਨੇ ਜਿਹੜੇ ਅਰਬਾਂ ਖਰਬਾਂ ਦਾ ਕਰਜ਼ਾ ਚੁੱਕਦੇ ਨੇ, ਤੇ ਉਹ ਕਰਜ਼ਿਆਂ ਚੋਂ ਕਿੰਨੇ ਕਰਜ਼ੇ ਕਿਹੜੀਆਂ-ਕਿਹੜੀਆਂ ਸਕੀਮਾਂ ਰਾਹੀਂ ਸਰਕਾਰਾਂ ਮਾਫ ਕਰਦੀਆਂ ਨੇ, ਵੱਟੇ ਖਾਤੇ ਪਾ ਦਿੰਦੀਆਂ ਨੇ, ਹੈਂ ਡੈਡ ਡਿਕਲੇਅਰ ਕਰ ਦਿੰਦੀਆਂ ਨੇ, ਉਹ ਵੱਖਰਾ ਸਵਾਲ ਹੈ। ਤੇ ਕਿਸਾਨਾਂ ਦਾ ਕਿਸੇ ਦਾ ਦਸ ਹਜ਼ਾਰ, ਕਿਸੇ ਦਾ ਵੀਹ ਹਜ਼ਾਰ, ਕਿਸੇ ਦਾ ਲੱਖ, ਕਿਸੇ ਦਾ ਦੋ ਲੱਖ, ਉਹਨਾਂ ਨੂੰ ਮਾਫ ਕਰਨ ਲੱਗਿਆਂ ਫਿਰ ਬੋਰਡ, ਇਸ਼ਤਿਹਾਰ, ਪ੍ਰਚਾਰ, ਵਿਚਾਰਾ ਬਣਾ ਕੇ ਅਸੀਂ ਮਾਫ ਕਰ ਰਹੇ ਹਾਂ ਜੀ। ਫਿਰ ਇਹ ਸ਼ਬਦ ਪੰਜਾਬ ਦੇ ਹਰ ਕਿਸਾਨ ਪਰਿਵਾਰ ਸਿਰ ਦੋ ਲੱਖ ਦਾ ਕਰਜ਼ਾ ਹੈ। ਇਹ ਉਸ ਸਮੇਂ ਹੈ ਜਦੋਂ ਪੰਜਾਬ ਦੇ ਕਿਸਾਨ ਨੂੰ ਐਮ ਐਸ ਪੀ ਮਿਲ ਰਹੀ ਹੈ, ਜਦੋਂ ਉਹਦੀ ਫਸਲ ਵੀ ਚੰਗੀ ਵਿਕ ਰਹੀ ਹੈ, ਹੈ ਨਾ, ਤੇ ਜਦੋਂ ਪੰਜਾਬ ਦੀ ਸਭ ਤੋਂ ਜ਼ਮੀਨ ਵੀ ਉਪਜਾਊ ਆ, ਬਿਜਲੀ ਦਾ ਬਿੱਲ ਵੀ ਨਹੀਂ ਆਉਂਦਾ, ਹੈ ਨਾ, ਨਹਿਰੀ ਪਾਣੀ ਵੀ ਮੁੱਖ ਮੰਤਰੀ ਸਾਹਿਬ ਅਸੀਂ ਕਹਿੰਦੇ ਘਰ ਘਰ ਤੱਕ ਪਹੁੰਚਾਤਾ, ਹਰ ਖੇਤ ਤੱਕ ਪਹੁੰਚਾਤਾ। ਫਿਰ ਇਹਦੇ ਕਾਰਨ ਕੀ ਨੇ? ਕੀ ਕਦੇ ਸਰਕਾਰਾਂ ਨੇ ਇਹਦੀ ਨਿਸ਼ਾਨਦੇਹੀ ਕੀਤੀ ਕਿ ਪੰਜਾਬ, ਹਰਿਆਣਾ ਵਰਗੇ ਸੂਬਿਆਂ ਦੇ ਵਿੱਚ ਖੁਦਕੁਸ਼ੀਆਂ ਦੀਆਂ ਖਬਰਾਂ ਆਉਣ, ਇੱਥੇ ਦੇ ਕਿਸਾਨਾਂ ਨੂੰ ਧਰਨੇ ਲਾਉਣੇ ਪੈਣ? ਹਾਂ, ਇਸ ਧਰਨੇ ਦੇ ਦੌਰ ਦੇ ਵਿੱਚੋਂ ਇੱਕ ਰਾਜਨੀਤੀ ਕੱਢੀ ਜਾ ਰਹੀ ਹੈ ਔਰ ਉਹਦੇ ਲਈ ਜਥੇਬੰਦੀਆਂ ਦੀ ਕੁਝ ਅਜਿਹੀ ਗਲਤ ਭੂਮਿਕਾ ਵੀ ਸਵਾਲਾਂ ਦੇ ਘੇਰ 'ਚ ਰਹਿੰਦੀ ਹੈ ਕਿ ਜਦੋਂ ਦੇਖੋ ਰਾਹ ਰੋਕ ਲਓ, ਆਮ ਲੋਕਾਂ ਨੂੰ ਮੁਸ਼ਕਲ ਵਧਾ ਦਿਓ, ਉਹਦੇ ਨਾਲ ਟਕਰਾਅ ਦੀ ਸਥਿਤੀ ਪੈਦਾ ਹੋ ਰਹੀ ਹੈ। ਪਰ ਆਪਣੀ ਅੱਜ ਇਸ ਨੁਕਤੇ ਤੇ ਗੱਲ ਆ, ਉਹ ਹੈ ਕਿਸਾਨੀ ਕਰਜ਼ਾ। ਪੰਜਾਬ ਦੇ ਹਰ ਕਿਸਾਨ ਪਰਿਵਾਰ ਦੇ ਸਿਰ ਤੇ ਦੋ ਲੱਖ ਤਿੰਨ ਹਜ਼ਾਰ ਰੁਪਏ ਦਾ ਔਸਤਨ ਕਰਜ਼ਾ, ਹੁਣ ਇਹ ਚੋਂ ਕਿਸ ਦਾ ਵਾਧੂ, ਕਿਸ ਦਾ ਘੱਟ ਹੋਊ। ਖੇਤੀ ਤੇ ਕਿਸਾਨ ਭਲਾਈ ਰਾਜ ਮੰਤਰੀ ਰਾਮਨਾਥ ਠਾਕੁਰ ਨੇ ਇਹ ਜਾਣਕਾਰੀ ਖੁਦ ਲੋਕ ਸਭਾ ਦੇ ਵਿੱਚ ਉਸ ਸਮੇਂ ਦਿੱਤੀ ਜਦੋਂ ਇੱਕ ਮੈਂਬਰ ਪਾਰਲੀਮੈਂਟ ਰਚਨਾ ਬੈਨਰਜੀ ਵੱਲੋਂ ਇੱਕ ਸਵਾਲ ਪੁੱਛਿਆ ਗਿਆ, ਤੇ ਉਸ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਲਿਖਤੀ ਇਹ ਜਵਾਬ ਮੁਹੱਈਆ ਕਰਵਾਇਆ ਕਿ ਜਿਹਦੇ ਅਨੁਸਾਰ ਪੰਜਾਬ ਦੇ ਕਿਸਾਨ ਦੇ ਸਿਰ ਤੇ ਦੋ ਲੱਖ ਤੋਂ ਵੱਧ ਦਾ ਕਰਜ਼ਾ, ਦੋ ਲੱਖ ਤਿੰਨ ਹਜ਼ਾਰ ਰੁਪਏ ਪ੍ਰਤੀ ਕਿਸਾਨ ਔਸਤਨ ਪੰਜਾਬ ਦੇ ਕਿਸਾਨ ਦੇ ਸਿਰ ਤੇ ਕਰਜ਼ਾ, ਤੇ ਦੇਸ਼ ਦੇ ਕਿਸਾਨ ਦੇ ਸਿਰ ਤੇ ਪੂਰੇ ਮੁਲਕ ਦੇ ਕਿਸਾਨਾਂ ਦੀ ਔਸਤ, ਕਿਸਾਨ ਪਰਿਵਾਰਾਂ ਦੀ ਔਸਤਨ ਕਰਜ਼ਾ ਚੁਹੱਤਰ ਹਜ਼ਾਰ ਇੱਕ ਸੌ ਇੱਕੀ ਰੁਪਏ ਬਣਦੀ ਹੈ।
ਤੇ ਫਿਰ ਪੰਜਾਬ ਦੇ ਕਿਸਾਨਾਂ ਦੀ ਕਰਜ਼ੇ ਦੀ ਔਸਤ ਨਾਲੋਂ ਕਿਤੇ ਵੱਧ ਕਿਉਂ ਹੈ? ਔਸਤ ਦੇ ਨੇੜੇ ਤੇੜੇ ਹੁੰਦੀ, ਉਲਟਾ ਘੱਟ ਹੁੰਦੀ ਤਾਂ ਚੰਗਾ ਲੱਗਦਾ। ਦਾ ਮਤਲਬ ਸਰਕਾਰਾਂ ਨੇ ਆਪਣਾ ਰੋਲ ਨਹੀਂ ਨਿਭਾਇਆ। ਦੇਸ਼ ਦੇ ਕੌਮੀ ਪੱਧਰ ਤੇ ਕਿਸਾਨਾਂ ਦੇ ਕਰਜ਼ੇ ਦੀ ਪੰਡ ਦੀ ਔਸਤ ਜਿਹੜੀ ਆ ਰਹੀ ਹੈ ਪ੍ਰਤੀ ਕਿਸਾਨ ਪਰਿਵਾਰ, ਉਹ ਚੁਹੱਤਰ ਹਜ਼ਾਰ ਇੱਕ ਸੌ ਇੱਕੀ ਰੁਪਏ ਹੈ। ਦੇਸ਼ ਦੇ ਸਭ ਤੋਂ ਵੱਧ ਜੇਕਰ ਕਿਸੇ ਸੂਬੇ ਦੇ ਕਿਸਾਨ ਕਰਜ਼ਈ ਨੇ, ਜਿਹਦੀ ਕਿਸਾਨ ਪਰਿਵਾਰਾਂ ਦੀ ਕਰਜ਼ੇ ਦੀ ਹੱਦ ਸਭ ਤੋਂ ਵੱਧ ਆ ਰਹੀ ਹੈ, ਉਹ ਨੰਬਰ ਇੱਕ ਤੇ ਆਂਧਰਾ ਪ੍ਰਦੇਸ਼ ਹੈ, ਦੋ ਲੱਖ ਪੰਤਾਲੀ ਹਜ਼ਾਰ, ਢਾਈ ਲੱਖ ਔਸਤਨ ਹਰ ਕਿਸਾਨ ਪਰਿਵਾਰ ਸਿਰ ਕਰਜ਼ਾ। ਇਸੇ ਤਰ੍ਹਾਂ ਉਸ ਤੋਂ ਬਾਅਦ ਕੇਰਲਾ ਦੀ ਵਾਰੀ ਆਉਂਦੀ ਹੈ, ਉਹ ਵੀ ਇਸੇ ਗੇੜ ਚ ਆਉਂਦਾ, ਦੋ ਲੱਖ ਬਿਆਲੀ ਹਜ਼ਾਰ ਪ੍ਰਤੀ ਕਿਸਾਨ ਪਰਿਵਾਰ ਕਰਜ਼ਾ। ਤੀਸਰਾ ਨੰਬਰ ਪੰਜਾਬ ਦਾ, ਜਿੱਥੋਂ ਦੇ ਕਿਸਾਨ ਦੇ ਸਿਰ ਤੇ ਦੋ ਲੱਖ ਤਿੰਨ ਹਜ਼ਾਰ ਰੁਪਈਆ ਪ੍ਰਤੀ ਕਿਸਾਨ ਕਰਜ਼ਾ ਖੜਾ, ਦੋ ਲੱਖ ਦਾ ਕਰਜ਼ਾ ਹਰ ਕਿਸਾਨ ਪਰਿਵਾਰ ਦੇ ਸਿਰ ਖੜਾ। ਫਿਰ ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਹਰਿਆਣੇ ਦੀ ਵਾਰੀ ਆਉਂਦੀ ਹੈ, ਹਰਿਆਣੇ ਦੇ ਵਿੱਚ ਇੱਕ ਲੱਖ ਤਰਾਸੀ ਹਜ਼ਾਰ ਪ੍ਰਤੀ ਕਿਸਾਨ ਪਰਿਵਾਰ। ਇਸ ਇਸੇ ਤਰ੍ਹਾਂ ਫਿਰ ਹਿਮਾਚਲ ਹੈ, ਪਚਾਸੀ ਹਜ਼ਾਰ ਅੱਠ ਸੌ ਪੱਚੀ ਰੁਪਏ ਪ੍ਰਤੀ ਕਿਸਾਨ ਕਰਜ਼ਾ ਆਉਂਦਾ। ਇਸ ਤੋਂ ਬਾਅਦ ਕਸ਼ਮੀਰ ਹੈ, ਤੀਹ ਹਜ਼ਾਰ ਤਿੰਨ ਸੌ ਪੰਤਾਲੀ ਰੁਪਏ ਪ੍ਰਤੀ ਕਿਸਾਨ ਕਰਜ਼ਾ ਆਉਂਦਾ। ਹੁਣ ਇੱਥੇ ਹਿਮਾਚਲ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਮੁਸ਼ਕਲਾਂ ਵੀ ਹੈਗੀਆਂ ਕਿਸਾਨਾਂ ਲਈ, ਪੰਜਾਬ ਨਾਲੋਂ ਵੱਧ ਨੇ ਉਲਟਾ, ਪਰ ਉੱਥੇ ਕੀ ਸਰਕਾਰੀ ਸਹੂਲਤਾਂ ਅਜਿਹੀਆਂ ਨੇ ਜਾਂ ਉਹ ਉੱਥੇ ਉਹਨਾਂ ਨੇ ਆਪਣੇ ਖਰਚਿਆਂ ਨੂੰ ਉਸ ਤਰ੍ਹਾਂ ਮੇਨਟੇਨ ਕੀਤਾ ਹੋਇਆ, ਜਾਂ ਉਹਨਾਂ ਨੇ ਆਸ ਉਮੀਦ ਛੱਡ ਦਿੱਤੀ ਹੈ ਤੇ ਜਿਹੋ ਜਿਹੀ ਜ਼ਿੰਦਗੀ ਉਹੋ ਜਿਹੀ ਬਸਰ ਕਰ ਰਹੇ ਨੇ, ਸੰਘਰਸ਼ ਤੋਂ ਕਿਨਾਰਾ ਕਰ ਲਏ, ਇਹ ਸਾਰੇ ਸਵਾਲ ਨਾਲ ਤੁਰੇ ਆਉਣਗੇ। ਪਰ ਇਹ ਸਥਿਤੀ ਤੁਹਾਡੇ ਸਾਹਮਣੇ ਹੈ। ਸੱਤਰਵੇਂ ਦੇ ਦੌਰ ਦੇ ਵਿੱਚ ਪੇਂਡੂ ਭਾਰਤ ਵਿੱਚ ਖੇਤੀਬਾੜੀ ਪਰਿਵਾਰਾਂ ਅਤੇ ਪਰਿਵਾਰਾਂ ਦੀ ਜ਼ਮੀਨ ਦੇ ਪਸ਼ੂ ਧਨ ਜਾਇਦਾਦ ਦੀ ਸਥਿਤੀ ਦਾ ਮੁਲਾਂਕਣ ਦੋ ਹਜ਼ਾਰ ਉੱਨੀ ਦੀ ਰਿਪੋਰਟ ਦੇ ਆਧਾਰ ਤੇ ਹੈ। ਪੰਜਾਬ ਵਿੱਚ ਔਸਤਨ ਖੇਤੀਬਾੜੀ ਪਰਿਵਾਰ ਕਰਜ਼ ਮਾਮਲੇ ਵਿੱਚ ਕੇਰਲਾ ਸਭ ਤੋਂ ਮੂਹਰੇ ਹੈ। ਇਹ ਦੋ ਹਜ਼ਾਰ ਉੱਨੀ ਦੇ ਆਧਾਰ ਤੇ ਰਿਪੋਰਟ ਹੈ, ਹੁਣ ਇਹਦੇ ਵਿੱਚ ਕਿੰਨਾ ਅਗਾਂਹ ਵਧਿਆ ਹੋਵੇਗਾ, ਇਹ ਜਵਾਬ ਹੈ ਕੇਂਦਰੀ ਮੰਤਰੀ ਦਾ ਹੁਣ ਭਾਰਤੀ ਸੰਸਦ ਦੇ ਵਿੱਚ। ਸੋ ਆਪਾਂ ਗੱਲ ਕਰਕੇ ਤੇ ਕੇਰਲਾ ਨੰਬਰ ਇੱਕ ਹੈ, ਆਂਧਰਾ ਆਂਧਰਾ ਪ੍ਰਦੇਸ਼ ਨੰਬਰ ਇੱਕ ਹੈ, ਕੇਰਲਾ ਨੰਬਰ ਦੋ ਹੈ, ਪੰਜਾਬ ਨੰਬਰ ਤਿੰਨ ਹੈ। ਇਸ ਇਸੇ ਸੰਸਦ ਦੇ ਸੈਸ਼ਨ ਦੌਰਾਨ ਹੀ ਚਰਨਜੀਤ ਚੰਨੀ ਨੇ ਵੀ ਇੱਕ ਸਵਾਲ ਪੁੱਛਿਆ ਤੇ ਉਹਦਾ ਜਵਾਬ ਫਿਰ ਵਣਜ ਤੇ ਉਦਯੋਗ ਰਾਜ ਮੰਤਰੀ ਜਿਤਿਨ ਪ੍ਰਸਾਦ ਨੇ ਦਿੱਤਾ ਕਿ ਪੰਜਾਬ 'ਚ ਸਤਾਰਾਂ ਸੌ ਇਕਤਾਲੀ ਸਟਾਰਟਅਪ ਨੇ। ਸਟਾਰਟਅਪ ਨੂੰ ਲੈ ਕੇ ਸਵਾਲ ਸੀਗਾ, ਉਹਨਾਂ ਉਹਨਾਂ ਨੇ ਸਵਾਲ ਜਵਾਬ ਦਿੱਤਾ ਹਰਿਆਣੇ 'ਚ ਅੱਠ ਹਜ਼ਾਰ ਦੋ ਸੌ ਬਾਈ ਨੇ ਤੇ ਹਿਮਾਚਲ 'ਚ ਪੰਜ ਸੌ ਤਰੇਹਠ ਨੇ ਤੇ ਸਾਡੇ ਸਤਾਰਾਂ ਸੌ ਇਕਤਾਲੀ ਨੇ। ਹਰਿਆਣੇ 'ਚ ਸਟਾਰਟਅਪ ਵੱਧ ਹੋਣ ਦਾ ਕਾਰਨ ਇੱਕ ਗੁੜਗਾਉਂ ਵਰਗਾ ਨਗਰ ਆ ਉਹਨਾਂ ਕੋਲ, ਸੋ ਇਹ ਵੀ ਇੱਕ ਪਹਿਲੂ ਹੈਗਾ। ਤੇ ਇਸੇ ਤਰ੍ਹਾਂ ਇਹ ਵੀ ਜਾਣਕਾਰੀ ਸਾਹਮਣੇ ਲਿਆਂਦੀ ਗਈ ਕਿ ਡਿਜੀਟਲ ਖੇਤੀਬਾੜੀ ਮਿਸ਼ਨ ਤਹਿਤ ਦੋ ਕਰੋੜ ਤੋਂ ਵੱਧ ਕਿਸਾਨ ਆਪਣਾ ਪਛਾਣ ਪੱਤਰ ਬਣਾ ਚੁੱਕੇ ਨੇ। ਸੋ ਇਹ ਵੀ ਪਹਿਲੂ ਅਹਿਮ ਹੈ ਜੀ। ਚਲੋ ਅਗਾਂਹ ਵਧੀਏ, ਮੁੱਖ ਮੰਤਰੀ ਸਾਹਿਬ ਸ਼ਿਫਟ ਹੋ ਰਹੇ ਨੇ।
ਨਹੀਂ ਨਹੀਂ ਘਰ ਸ਼ਿਫਟ ਕਰ ਰਹੇ ਨੇ। ਮਤਲਬ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਆਪਣਾ ਘਰ ਜਲੰਧਰ ਦੇ ਇੱਕ ਸੌ ਸਤਾਰਾਂ ਸਾਲ ਪੁਰਾਣੇ ਮਕਾਨ 'ਚ ਸ਼ਿਫਟ ਕਰਨ ਦੀ ਤਿਆਰੀ 'ਚ ਨੇ। ਬੜਾ ਕਹਿੰਦੇ ਇਤਿਹਾਸਕ ਘਰ ਹੈ, ਬੜਾ ਕਲਾਤਮਕ ਘਰ ਹੈ, ਬੜਾ ਨੂਰਾਨੀ ਹੈ ਉੱਥੇ ਪਾਣਾ ਹੈ ਕਹਿੰਦੇ ਉਹ ਪਲ। ਸੋ ਇਸ ਲਈ ਸਕੂਨ ਬਹੁਤ ਹੈ ਕਹਿੰਦੇ ਉਸ ਘਰ 'ਚ, ਉਹ ਘਰ 'ਚ ਤਬਦੀਲ ਹੋਣ ਜਾ ਰਿਹਾ। ਵੈਸੇ ਸਾਰਿਆਂ ਨੂੰ ਧਿਆਨ 'ਚ ਹੋਣਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਲੰਧਰ 'ਚ ਜਦੋਂ ਜਿਮਨੀ ਚੋਣ ਸੀ ਤਦ ਉਹਨਾਂ ਨੇ ਉੱਥੇ ਇੱਕ ਘਰ ਕਿਰਾਏ ਤੇ ਲਿਆ ਸੀ। ਉਸ ਕਿਰਾਏ ਦੇ ਘਰ 'ਚੋਂ ਹੁਣ ਉਹ ਇੱਕ ਉਸ ਸਰਕਾਰੀ ਬੰਗਲੇ 'ਚ ਜਾ ਰਹੇ ਨੇ ਜਿੱਥੇ ਲੰਮਾ ਸਮਾਂ ਜਲੰਧਰ ਦੇ ਕਮਿਸ਼ਨਰ ਰਹਿੰਦੇ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਲਦੀ ਹੀ ਬਾਰਾਂਦਰੀ, ਜਲੰਧਰ ਦੀ ਬਾਰਾਂਦਰੀ ਸਥਿਤ ਇੱਕ ਸੌ ਸਤੱਤਰ ਸਾਲ ਪੁਰਾਣੇ ਮਕਾਨ 'ਚ ਸ਼ਿਫਟ ਹੋ ਸਕਦੇ ਨੇ। ਇਹ ਇੱਕ ਸੌ ਸੱਤਰ ਸਾਲ ਪੁਰਾਣਾ ਮਕਾਨ ਜਿਹਦਾ ਨੰਬਰ ਇੱਕ ਹੈ, ਮਕਾਨ ਨੰਬਰ ਇੱਕ, ਇਹ ਉਹੀ ਘਰ ਹੈ ਜਿੱਥੇ ਪਹਿਲਾਂ ਡਿਵੀਜ਼ਨਲ ਕਮਿਸ਼ਨਰ ਦਾ ਘਰ ਹੁੰਦਾ ਸੀ ਤੇ ਹੁਣ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਪੰਜਾਬ ਦੇ ਜਲੰਧਰ ਸ਼ਹਿਰ ਦਾ ਨਿਵਾਸ ਟਿਕਾਣਾ ਬਣ ਸਕਦਾ। ਵੈਸੇ ਚੰਡੀਗੜ੍ਹ 'ਚ ਮੁੱਖ ਮੰਤਰੀ ਸਾਹਿਬ ਕੋਲ ਸਰਕਾਰੀ ਕੋਠੀ ਹੈ, ਸੰਗਰੂਰ ਕੋਠੀ ਹੈ, ਪਿੰਡ ਘਰ ਹੈਗਾ। ਚੰਡੀਗੜ੍ਹ 'ਚ ਇੱਕ ਕੋਠੀ ਦੇ ਵੈਸਾ ਮੁੱਖ ਮੰਤਰੀ ਨਾਂ ਤੇ ਪੰਜ ਕੋਠੀਆਂ ਬੋਲਦੀਆਂ, ਚਲੋ ਰਹਿੰਦੇ ਇੱਕ 'ਚ ਨੇ, ਚਾਰ ਵੱਖ-ਵੱਖ ਪਹਿਲੂਆਂ ਤੋਂ ਅਲਾਟ ਨੇ। ਇਸ ਜਿਹੜਾ ਹੁਣ ਜਲੰਧਰ ਦੇ ਵਿੱਚ ਇਹ ਘਰ 'ਚ ਸ਼ਿਫਟ ਹੋਣ ਦਾ, ਇਹ ਘਰ ਬੜਾ ਕਹਿੰਦੇ ਸਪੈਸ਼ਲ ਹੈ ਤੇ ਇੱਥੇ ਸੋਫੇ ਲੱਗਣੇ ਸ਼ੁਰੂ ਹੋ ਗਏ, ਬੈਡਮਿੰਟਨ ਤੇ ਵਾਲੀਬਾਲ ਕੋਰਟ ਤਿਆਰ ਹੋ ਰਿਹਾ ਹੈ, ਦੋਵੇਂ ਪਾਸੇ ਜਾਲ ਜੂਲ ਲੱਗ ਗਿਆ, ਤਿਆਰੀ ਹੋ ਗਈ, ਇਮਾਰਤ ਦੀ ਦਰੁਸਤੀ ਹੋ ਰਹੀ ਹੈ, ਉਸ ਦੀ ਮੁਰੰਮਤ, ਰੰਗ ਰੋਗਨ, ਕੋਈ ਫਰਸ਼ ਬਦਲਣਾ, ਕੁਛ ਕਰਨਾ, ਬਾਥਰੂਮ ਵਧੀਆ, ਉਹ ਸਾਰਾ ਕੁਛ ਪ੍ਰਕਿਰਿਆ ਚੱਲ ਰਹੀ ਹੈ। ਤਿਆਰੀਆਂ ਨੂੰ ਦੇਖਦਿਆਂ ਹੋਇਆਂ ਕਹਿੰਦੇ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਜਲਦੀ ਇਹਦੇ ਵਿੱਚ ਰਹਿਣ ਆ ਸਕਦੇ। ਤੇ ਜਿਸ ਤਰ੍ਹਾਂ ਦੀ ਤੇਜ਼ੀ ਤਿਆਰੀ ਉਹ 'ਚ ਹੈਗੀ ਆ, ਹੋ ਸਕਦਾ ਵਿਰੋਧੀ ਇਹਨੂੰ ਸ਼ੀਸ਼ ਮਹਿਲ ਨਾਲ ਮਿਲਾ ਕੇ ਸਵਾਲ ਵੀ ਖੜੇ ਕਰਨ ਲੱਗ ਜਾਣ ਕਿ ਲਓ ਜੀ kejriwal ਤੋਂ ਬਾਅਦ ਹੁਣ ਭਗਵੰਤ ਮਾਨ ਵੀ ਸ਼ੀਸ਼ ਮਹਿਲ ਦੇ ਰਾਹ ਤੇ, ਪਰ ਉਹ ਕਹਿੰਦੇ ਕਿ ਇਹ ਵਿਰਾਸਤੀ ਘਰ ਹੈ। ਮੁੱਖ ਮੰਤਰੀ ਨੇ ਜਲੰਧਰ ਦੇ ਕੈਂਟ ਦੇ ਵਿੱਚ ਇੱਕ ਘਰ ਲਿਆ ਹੋਇਆ ਸੀਗਾ ਜਿੱਥੇ ਉਹ ਕਿਰਾਏ ਤੇ ਰਹਿੰਦੇ ਸੀ, ਜਿੱਥੇ ਉਹ ਦਰਬਾਰ ਵੀ ਲਾਉਂਦੇ ਰਹੇ ਨੇ ਤੇ ਜਿਮਨੀ ਚੋਣਾਂ ਦੇ ਦੌਰਾਨ ਉਹਨਾਂ ਨੇ ਉਸ ਦੁਆਬਾ ਖੇਤਰ ਦੇ ਲੋਕਾਂ ਨਾਲ ਵਾਅਦਾ ਵੀ ਕੀਤਾ ਸੀ ਕਿ ਮੈਂ ਹਫ਼ਤੇ 'ਚ ਦੋ ਤੋਂ ਤਿੰਨ ਦਿਨ ਜਲੰਧਰ ਹੀ ਆ ਕੇ ਰੁਕਿਆ ਕਰੂੰਗਾ ਤਾਂ ਕਿ ਤੁਹਾਨੂੰ ਚੰਡੀਗੜ੍ਹ ਨਾ ਆਉਣਾ ਪਵੇ। ਹੁਣ ਉਹ ਘਰ ਕਹਿੰਦੇ ਜੀ ਥੋੜ੍ਹਾ ਜਿਹਾ ਸ਼ਹਿਰ ਤੋਂ ਬਾਹਰ ਪੈਂਦਾ, ਪਰ ਇਹ ਐਨ ਸ਼ਹਿਰ ਦੇ ਵਿੱਚ ਪੈਂਦਾ। ਐਨ ਮਤਲਬ ਇੱਥੇ ਜਲੰਧਰ ਦਾ ਜਿਹੜਾ ਪ੍ਰਸਿੱਧ ਕਲੱਬ ਹੈ ਜਿਮਖਾਨਾ ਕਲੱਬ, ਉਹ ਵੀ ਬਿਲਕੁਲ ਇਹਦੇ ਨਾਲ ਲੱਗਦਾ। ਫਿਰ ਇਸ ਲਈ ਉੱਥੇ ਫਿਰ ਹੁਣ ਕਹਿੰਦੇ ਜੀ ਤਿਆਰੀਆਂ ਪੂਰੀਆਂ ਨੇ, ਨਵਾਂ ਫਰਨੀਚਰ ਆ ਗਿਆ। ਇਸ ਇੱਕ ਸੌ ਸਤੱਤਰ ਸਾਲ ਪੁਰਾਣੇ ਘਰ 'ਚ ਇੱਕ ਸੌ ਚਾਲੀ ਕਮਿਸ਼ਨਰ ਹੁਣ ਤੱਕ ਰਹਿ ਚੁੱਕੇ ਨੇ। ਸੋ ਉਸ ਘਰ ਦੇ ਵਿੱਚ ਹੁਣ ਮੁੱਖ ਮੰਤਰੀ ਭਗਵੰਤ ਮਾਨ ਤਬਦੀਲ ਹੋ ਸਕਦੇ ਨੇ।
ਵੈਸੇ ਮੁੱਖ ਮੰਤਰੀ ਕੌਣ ਹੋਵੇਗਾ, ਇਸ ਦੀ ਚਰਚਾ ਦਿੱਲੀ 'ਚ ਵੀ ਖੂਬ ਹੈ। ਦਿੱਲੀ 'ਚ ਭਾਰਤੀ ਜਨਤਾ ਪਾਰਟੀ ਬਹੁਮਤ ਲੈ ਗਈ, ਪਰ ਅਜੇ ਉਸਨੇ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਨਹੀਂ ਕੀਤਾ। ਅਜੇ ਉਸਨੇ ਆਪਣਾ ਐਮ ਐਲ ਏਆਂ ਨੂੰ ਬਿਠਾ ਕੇ ਕਾਗਜ਼ੀ ਪੱਤਰੀ ਕਾਰਵਾਈ ਪੂਰੀ ਕਰਕੇ ਆਪਣਾ ਲੀਡਰ ਨਹੀਂ ਚੁਣਿਆ, ਵਿਧਾਇਕਾਂ ਨੇ ਆਪਣਾ ਲੀਡਰ ਨਹੀਂ ਚੁਣਿਆ ਤਾਂ ਕਿ ਉਸ ਨੂੰ ਮੁੱਖ ਮੰਤਰੀ ਦੇ ਲਈ ਫਿਰ ਸਹੁੰ ਚੁੱਕਣ ਦੇ ਲਈ ਪੇਸ਼ ਕੀਤਾ ਜਾ ਸਕੇ। ਅਸਲ 'ਚ ਇੰਤਜ਼ਾਰ ਹੋ ਰਿਹਾ ਜੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਦਾ। ਨਰਿੰਦਰ modi ਅੱਜ ਕੱਲ੍ਹ ਵਿਦੇਸ਼ ਦੌਰੇ ਤੇ ਨੇ ਤੇ ਅਮਰੀਕਾ ਵੀ ਜਾਣਾ ਉਹਨਾਂ ਨੇ, ਤੇ ਪਰਤਣ ਤੋਂ ਬਾਅਦ ਫਿਰ ਮੰਨਿਆ ਜਾ ਰਿਹਾ ਕਿ ਬਕਾਇਦਾ ਤੌਰ ਤੇ ਐਲਾਨ ਹੋ ਜਾਏਗਾ। ਵੈਸੇ ਭਾਜਪਾ ਤਾਂ ਭਾਜਪਾ, ਆਮ ਆਦਮੀ ਪਾਰਟੀ ਤੋਂ ਲੈ ਕੇ congress ਵਾਲੇ ਵੀ ਜਾਂ ਮੀਡੀਆ ਕਰਮੀ ਵੀ ਜਾਂ ਦਿੱਲੀ ਦੇ ਵਾਸੀ ਵੀ ਇਹ ਨਜ਼ਰਾਂ ਗਡਾ ਕੇ ਬੈਠੇ ਨੇ ਕਿ ਦਿੱਲੀ ਦਾ ਮੁੱਖ ਮੰਤਰੀ ਕੌਣ ਹੋਵੇਗਾ, ਕਿਉਂਕਿ ਭਾਜਪਾ ਨੂੰ ਚਿਹਰੇ ਦੀ ਕਮੀ ਨਾਲ ਤਾਂ ਜੂਝਣਾ ਪਿਆ ਤੇ ਪਰ ਉਹਨਾਂ ਨੇ ਇੱਕ ਵੀ ਚਿਹਰੇ ਤੇ ਦਾਅ ਖੇਡਣ ਦੀ ਬਜਾਏ ਖੁੱਲ੍ਹਾ ਖੇਡਣਾ ਹੀ ਪਹਿਲ ਕਦਮੀ ਕੀਤੀ ਤੇ modi ਦੇ ਨਾਂ ਤੇ, ਅਮਿਤ ਸ਼ਾਹ ਦੇ ਨਾਂ ਤੇ ਹੀ ਚੋਣ ਲੜੀ ਤੇ ਚਲੋ ਜਿੱਤ ਗਏ। ਪਰ ਇਹ ਸਸਪੈਂਸ ਹੁਣ ਦਿੱਲੀ 'ਚ ਬਣਿਆ ਹੋਇਆ ਜੀ ਕਿ ਜੀ ਮੁੱਖ ਮੰਤਰੀ ਕੌਣ ਹੋਏਗਾ। ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਨੇ ਇਸ ਜਿੱਤ ਤੋਂ ਬਾਅਦ ਦਿੱਲੀ ਜਿਹੜਾ ਭਾਜਪਾ ਦਾ ਦਫ਼ਤਰ ਹੈ ਉੱਥੇ ਇੱਕ ਇਕੱਠ ਰੱਖਿਆ ਸੀ। ਉਹ ਸਾਰੇ ਆਏ, ਵਧਾਈਆਂ ਦਾ ਦੌਰ ਚੱਲਿਆ ਹੈ ਨਾ, ਅਠਤਾਲੀ ਵਿਧਾਇਕਾਂ ਨੂੰ ਬੁਲਾਇਆ ਗਿਆ, ਉਹਨਾਂ ਨਾਲ ਫੋਟੋਆਂ ਫੋਟੋਆਂ ਹੋਈਆਂ, ਗੁਲਦਸਤੇ ਦੇਣ ਪੇਣ, ਇਹ ਸਾਰਾ ਕੁਝ ਵਧਾਈਆਂ ਦਾ ਕਲਚਰ ਰਿਹਾ। ਪਰ ਉਹ ਤੋਂ ਬਾਅਦ ਬਕਾਇਦਾ ਤੌਰ ਤੇ ਨਰਿੰਦਰ modi ਹੋਰਾਂ ਨੇ ਅਮਿਤ ਸ਼ਾਹ ਔਰ ਜੇ ਪੀ ਨੱਡਾ ਨਾਲ ਮਿਲ ਕੇ ਇੱਕ ਬੰਦ ਕਮਰਾ ਬੈਠਕ ਕੀਤੀ ਤੇ ਉਸ ਬੈਠਕ ਚੋਂ ਕੁਝ ਨੇ ਸੰਕੇਤ ਲੈਣ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਪ੍ਰਧਾਨ ਮੰਤਰੀ modi ਹੋਰੀ ਵਿਦੇਸ਼ ਦੌਰੇ ਤੋਂ ਪਹਿਲਾਂ ਕੁਝ ਤੈਅ ਕਰਨਾ ਚਾਹੁੰਦੇ ਨੇ, ਪਰ ਨਹੀਂ ਤੈਅ ਹੋਇਆ। ਹੁਣ ਅਮਰੀਕਾ ਦੌਰੇ ਤੋਂ ਵਾਪਸ ਆਉਣ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਕਿ ਤੈਅ ਹੋਏਗਾ। ਔਰ ਕਹਿੰਦੇ ਨਰਿੰਦਰ modi ਹੋਰੀ ਅਮਿਤ ਸ਼ਾਹ ਨੂੰ ਇੰਨਾ ਜ਼ਰੂਰ ਕਹਿ ਗਏ ਨੇ ਕਿ ਵੱਡੇ ਪ੍ਰੋਗਰਾਮ ਦੀ ਤਿਆਰੀ ਰੱਖੋ। ਮੰਨਿਆ ਜਾ ਰਿਹਾ ਕਿ ਕਿਸੇ ਵੱਡੇ ਖੁੱਲ੍ਹੇ ਮੈਦਾਨ ਦੇ ਵਿੱਚ, ਦੇਖਦੇ ਹਾਂ ਜੀ ਉਹ ਰਾਮਲੀਲਾ ਮੈਦਾਨ ਹੁੰਦਾ ਹੈ ਜਾਂ ਕੋਈ ਹੋਰ ਮੈਦਾਨ ਹੁੰਦਾ ਹੈ, ਕਿਸ ਮੈਦਾਨ ਦੇ ਵਿੱਚ, ਕਿਸ ਗਰਾਊਂਡ ਦੇ ਵਿੱਚ ਸਹੁੰ ਚੁੱਕ ਸਮਾਗਮ ਹੋਏਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨਰਿੰਦਰ modi ਹੋਰੀ ਇਸ ਨੂੰ ਦੇਸ਼ ਭਰ ਦੇ ਵਿੱਚ ਦਾ ਦੁਨੀਆ ਭਰ ਦੇ ਮੀਡੀਆ ਸ਼ਕਤੀ ਪ੍ਰਦਰਸ਼ਨ ਵਜੋਂ ਉਭਾਰਨਾ ਚਾਹੁੰਦੇ ਨੇ ਕਿ ਦਿੱਲੀ ਸਤਾਈ ਸਾਲਾਂ ਬਾਅਦ ਭਾਜਪਾ ਨੂੰ ਮਿਲੀ ਹੈ ਤੇ ਦਿੱਲੀ ਦੇ ਵਿੱਚ ਸਾਰੇ ਸੂਬਿਆਂ ਦੇ ਲੋਕ ਰਹਿੰਦੇ ਨੇ, ਇਸ ਲਈ ਹੁਣ ਪੂਰਾ ਮੁਲਕ ਸਾਡੇ ਨਾਲ। ਇਸ ਨੂੰ ਉਹ ਪ੍ਰਚਾਰਨਾ ਚਾਹੁੰਦੇ ਨੇ। ਇਸ ਲਈ ਕਹਿੰਦੇ ਜੀ ਜਿੰਨੀਆਂ ਭਾਜਪਾ ਨਾਲ ਸੰਬੰਧਿਤ ਜਾਂ ਐਨ ਡੀ ਏ ਨਾਲ ਸੰਬੰਧਿਤ ਸਰਕਾਰਾਂ ਨੇ ਸੂਬਿਆਂ ਦੀਆਂ, ਉਹਨਾਂ ਦੇ ਮੁੱਖ ਮੰਤਰੀਆਂ ਨੂੰ, ਉਹਨਾਂ ਦੇ ਰਾਜਪਾਲਾਂ ਨੂੰ ਵੀ ਸੱਦਾ ਦਿੱਤਾ ਜਾ ਸਕਦਾ।
ਇਸ ਸਮਾਗਮ ਦੇ ਵਿੱਚ। ਪਰ ਜਿਹੜਾ ਧੁੜਕੂ ਦਿੱਲੀ ਦੇ bjp ਦੇ ਵਿਧਾਇਕਾਂ 'ਚ ਹੈ, ਉਹ ਕਿਸੇ 'ਚ ਨਹੀਂ ਹੋਣਾ। ਧੜਕਣ ਸਭ ਦੀ ਵਧੀਆ। ਕੁਝ ਤਰ੍ਹਾਂ ਕਹਿੰਦੀ ਆ ਵੀ ਪ੍ਰਵੇਸ਼ ਵਰਮਾ ਨੇ ਕਮਾਲ ਕਰਤਾ ਵੀ ਵੈਸੇ ਤਾਂ ਪੰਜਾਬ ਨੂੰ ਲੈ ਕੇ ਉਹਦੀ ਜਿਹੇ ਜਿਹੇ ਕੌੜੇ ਬੋਲ ਸੀ, ਉਹਦੇ ਤੱਕ ਐਫ ਆਈ ਆਰ ਹੋਣੀ ਚਾਹੀਦੀ ਸੀ, ਕਾਰਵਾਈ ਹੋਣੀ ਚਾਹੀਦੀ ਸੀ। ਉਲਟਾ ਦਿੱਲੀ 'ਚ ਚਰਚਾਵਾਂ ਨੇ ਕਿ ਵੀ ਉਹਨੇ kejriwal ਹਰਾਇਆ, ਇਸ ਲਈ ਜੀ bjp ਉਹਨੂੰ ਮੁੱਖ ਮੰਤਰੀ ਬਣਾ ਸਕਦੀ। ਪਰ ਕੀ bjp ਚੁਣੇ ਐਮਐਲਏ 'ਚ ਵੀ ਮੁੱਖ ਮੰਤਰੀ ਬਣਾਏਗੀ? ਕੀ ਕਿਸੇ ਮੈਂਬਰ ਪਾਰਲੀਮੈਂਟ ਨੂੰ ਵੀ ਲਿਆ ਕੇ ਮੁੱਖ ਮੰਤਰੀ ਬਣਾਇਆ ਜਾ ਸਕਦਾ? ਕੀ ਬਿਨਾਂ ਕਿਸੇ ਕੋਈ ਰਾਜ ਸਭਾ ਮੈਂਬਰ ਵੀ ਹੋ ਸਕਦਾ, ਕੋਈ ਹੋਰ ਆਗੂ ਵੀ ਹੋ ਸਕਦਾ? ਕਈ ਨਾਮ ਚੱਲਦੇ ਰਹੇ ਨੇ। ਕੀ ਉਹਨਾਂ ਚੋਂ ਕਿਸੇ ਨੂੰ ਲਿਆ ਕੇ ਮੁੱਖ ਮੰਤਰੀ ਬਣਾਇਆ ਜਾ ਸਕਦਾ? ਛੇ ਮਹੀਨੇ ਬਾਅਦ ਦੁਬਾਰਾ ਚੋਣ ਲੜਵਾਈ ਜਾ ਸਕਦੀ ਛੇ ਮਹੀਨੇ ਦੇ ਅੰਦਰ ਅੰਦਰ, ਜਾਂ ਪ੍ਰਵੇਸ਼ ਵਰਮਾ ਹੀ ਫਿੱਟ ਬੈਠਦਾ? ਵੈਸੇ bjp ਦਾ ਕੋਈ ਵੀ ਲੀਡਰ ਕੁਝ ਤਰ੍ਹਾਂ ਤਾਂ ਇਹ ਵੀ ਸੋਚ ਰਹੀ ਹੈ ਕਿ ਪੰਜਾਬ ਤੇ ਜਿਵੇਂ bjp ਦੀ ਨਜ਼ਰ ਹੈ, ਉਸ ਨਜ਼ਰ ਚੋਂ ਸਰਸਾ ਹੋਰਾਂ ਨੂੰ ਵੀ, ਮਨਜਿੰਦਰ ਸਿੰਘ ਸਰਸਾ ਹੋਰਾਂ ਨੂੰ ਵੀ ਮੁੱਖ ਮੰਤਰੀ ਬਣਨ ਦਾ ਮੌਕਾ ਦਿੱਤਾ ਜਾ ਸਕਦਾ। ਇੱਕ ਤਾਂ ਸਿੱਖ ਚਿਹਰਾ ਹੈ, ਦੂਜਾ ਮਤਲਬ ਕਿ ਇਸ ਹਵਾਲੇ ਨਾਲ ਕਿ ਦਿੱਲੀ ਦੇ ਦੇਖੋ ਜੀ ਸਿੱਖ ਕਤਲੇਆਮ ਦੇ ਹਵਾਲੇ ਨਾਲ congress ਨੇ ਜੋ ਕੀਤਾ, ਅਸੀਂ ਉਹਦੇ ਉਲਟ ਦੇਖੋ ਭਾਈਚਾਰੇ ਨਾਲ ਖੜੇ ਹਾਂ, ਤੇ ਤੀਜਾ ਪੰਜਾਬ ਦੇ ਹਵਾਲੇ ਨਾਲ ਕਿ ਦੇਖੋ ਜੀ ਅਸੀਂ ਸਿੱਖ ਭਾਈਚਾਰੇ ਨੂੰ ਕਿੰਨੀ ਪਹਿਲ ਦਿੱਤੀ ਹੈ। ਸੋ ਇਸ ਤਰ੍ਹਾਂ ਦੀ ਵੀ ਕੁਝ ਤਰ੍ਹਾਂ ਨੂੰ ਲੱਗਦਾ, ਪਰ ਕਹਿੰਦੇ ਕਿ ਹੋਣਾ ਇਹ ਹੈ ਜੋ ਨਰਿੰਦਰ modi ਨੂੰ ਲੱਗਦਾ। ਇਹ ਕਹਿੰਦੇ ਇਸ ਲਈ ਭਾਜਪਾ ਦਾ ਕੋਈ ਵੀ ਵਿਧਾਇਕ ਜਾਂ ਕੋਈ ਵੀ ਲੀਡਰ ਮੂੰਹ ਨਹੀਂ ਖੋਲ ਰਿਹਾ ਕਿ ਪਤਾ ਨਹੀਂ ਭਾਈ ਕਿਹਦੇ ਤੇ ਗਣੂਆ ਪੈ ਜਾਣਾ, ਕਿਉਂਕਿ ਉਦਾਹਰਨਾਂ ਪਈਆਂ ਨੇ ਮੂਹਰੇ। ਗੁਜਰਾਤ 'ਚ ਕਦੋਂ ਭੁਪਿੰਦਰ ਭਾਈ ਪਟੇਲ, ਰਾਜਸਥਾਨ 'ਚ ਕਦੋਂ ਭਜਨ ਲਾਲ ਸ਼ਰਮਾ, ਹੈ ਨਾ, ਮੱਧ ਪ੍ਰਦੇਸ਼ ਕਦੋਂ ਮੋਹਨ ਯਾਦਵ, ਹਰਿਆਣਾ 'ਚ ਕਦੋਂ ਮਨੋਹਰ ਲਾਲ ਖੱਟਰ ਤੇ ਕਦੋਂ ਨਾਇਬ ਸਿੰਘ ਸੈਣੀ। ਸੋ ਇਸ ਲਈ ਕਹਿੰਦੇ ਕਿ ਕਿਸੇ ਨੂੰ ਨਹੀਂ ਪਤਾ, ਇਸ ਲਈ ਉਹਨਾਂ ਕਿਹਾ ਕਿ ਚੁੱਪ ਰਹੋ ਭਾਈ। ਤੇ ਪਰ ਦਿੱਲੀ ਦੇ ਵਿੱਚ ਕੁਝ ਵੱਡਾ ਹੋਊਗਾ, ਪਰ ਦਿੱਲੀ ਅਰਧ ਸੂਬਾ ਹੈ, ਸੰਪੂਰਨ ਸੂਬੇ ਦਾ ਦਰਜਾ ਉਹਨੂੰ ਹਾਸਲ ਨਹੀਂ ਹੈ। ਜਿਹੜੀਆਂ ਧਿਰਾਂ ਨੇ ਤੇ ਰਾਜ ਕੀਤਾ, ਇਹ ਕਹਿ ਕੇ ਵੀ ਸੰਪੂਰਨ ਸੂਬੇ ਦੀ ਲੜਾਈ ਲੜਾਂਗੇ, ਉਹਨਾਂ ਨੇ ਵੀ ਨਹੀਂ ਲੜੀ। ਹਾਂ, ਪਰ ਉਹ ਰਾਜਪਾਲ ਤੋਂ ਲੈ ਕੇ ਕੇਂਦਰ ਨਾਲ ਲੜਦੇ ਜ਼ਰੂਰ ਨਜ਼ਰ ਆਏ। ਸੋ ਦਿੱਲੀ ਦੇ ਲੋਕਾਂ ਨੂੰ ਤਾਂ ਇਹ ਰਾਹਤ ਹੈ ਕਿ ਚਲੋ ਕੋਈ ਗੱਲ ਨਹੀਂ ਭਾਈ, ਆਹ ਲੜਾਈ ਤਾਂ ਮੁੱਕੀ। ਪਰ ਕਹਿੰਦੇ ਕਿ ਭਾਜਪਾ ਵੀ, ਇਹਨਾਂ ਦੀ ਹਾਈ ਕਮਾਂਡ ਵੀ ਇਹ ਧਿਆਨ ਰੱਖੂਗੀ ਕਿਤੇ ਕੋਈ ਵੱਡੇ ਕੱਦ ਵਾਲਾ ਲੀਡਰ ਨਾ ਇੱਥੇ ਬਿਠਾ ਲਈਏ ਜਿਹੜਾ ਕੱਲ ਨੂੰ ਫਿਰ ਰਾਜਪਾਲ ਨਾਲ ਆਡਾ ਲੈਣ ਲੱਗ ਜਾਵੇ ਕਿ ਮੈਂ ਮੁੱਖ ਮੰਤਰੀ। ਇਸ ਲਈ ਕਹਿੰਦੇ ਕਿ ਜਿਹੜਾ ਪ੍ਰਧਾਨ ਮੰਤਰੀ ਤੋਂ ਲੈ ਕੇ ਅਮਿਤ ਸ਼ਾਹ ਤੋਂ ਹੁੰਦੇ ਹੋਏ ਰਾਜਪਾਲ ਤੱਕ ਦੇ ਕੰਟਰੋਲ 'ਚ ਰਹੇ, ਉਹੋ ਜਿਹਾ ਕੋਈ ਚਿਹਰਾ, ਉਹੋ ਜਿਹਾ ਕੋਈ ਮੋਹਰਾ, ਉਹੋ ਜਿਹੀ ਕੋਈ ਪ੍ਰੋਫਾਈਲ, ਆਪਣਾ ਕੋਈ ਉਹੋ ਜਿਹਾ ਪਿਆਦਾ ਫਿੱਟ ਕੀਤਾ ਜਾਏਗਾ। ਇਹ ਵੀ ਪਹਿਲੂ ਹੈਗਾ। ਚਲੋ ਜੇ ਫਿੱਟ ਦੀ ਗੱਲ ਚੱਲੀ ਆ ਤਾਂ ਦਿੱਲੀ 'ਚ ਇੱਕ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਪੰਜਾਬ ਦੇ aamadmiparty ਦੇ ਸਾਰੇ ਐਮਐਲਏ ਨੂੰ ਬੁਲਾਇਆ ਗਿਆ। ਉਸ ਬੈਠਕ ਤੋਂ ਬਾਅਦ ਵੀ ਬੈਠਕਾਂ ਹੋਈਆਂ, ਕੀ ਕੁਝ ਸੰਕੇਤ ਇੱਥੇ ਵੀ ਹੈਗੇ ਨੇ?
ਇੱਕ ਬੈਠਕ ਪੰਜਾਬ ਦੇ ਐਮਐਲਏ ਨਾਲ ਅੱਠ ਮਿੰਟ ਦੀ ਹੁੰਦੀ ਹੈ, ਜਿਸ 'ਚ kejriwal ਜੀ, ਸੰਦੀਪ ਪਾਠਕ ਜੀ ਤੇ ਦੋ ਢਾਈ ਮਿੰਟ bhagwantmann ਜੀ ਆਪਣਾ ਸੰਬੋਧਨ ਕਰਦੇ ਆ। ਪਰ ਉਸ ਤੋਂ ਬਾਅਦ ਉਹ ਬੈਠਕ ਮੁੱਕਣ ਤੋਂ ਬਾਅਦ ਮੰਤਰੀ ਮੰਡਲ ਨਾਲ ਵੀ ਪੰਜ ਮਿੰਟ ਦੀ ਬੈਠਕ ਹੁੰਦੀ ਹੈ ਅਰਵਿੰਦ kejriwal ਦੀ। punjab ਮੰਤਰੀ ਮੰਡਲ ਨਾਲ ਵੀ ਚਾਰ ਤੋਂ ਪੰਜ ਮਿੰਟ ਦੀ ਬੈਠਕ ਹੁੰਦੀ ਹੈ। ਇਹ ਦੋਵੇਂ ਬੈਠਕਾਂ ਚਾਹੇ ਸਾਰੇ ਐਮਐਲਏ ਨਾਲ ਤੇ ਚਾਹੇ ਮੰਤਰੀ ਮੰਡਲ ਨਾਲ, ਉਹ 'ਚ ਸਪਸ਼ਟ ਸੁਨੇਹਾ ਸੀ ਅਰਵਿੰਦ kejriwal ਦਾ ਕਿ ਫਿਕਰ ਨਾ ਕਰੋ, ਮੈਂ ਹੈਗਾ, punjab ਨੂੰ ਹੁਣ ਮੈਂ ਨੀਝ ਨਾਲ ਦੇਖੂੰਗਾ, punjab ਦੇ ਕੰਮ ਮੈਂ ਦਰੁਸਤ ਕਰੂੰਗਾ। ਐਮਐਲਏ ਨੂੰ ਕਿਹਾ ਕਿ ਤੁਹਾਡੇ ਹਲਕੇ 'ਚ ਕੋਈ ਮਸਲਾ ਆ ਜਾਵੇ, ਤੁਸੀਂ ਕਿਸੇ ਯੋਜਨਾ ਤੇ ਕੰਮ ਕਰਨਾ ਚਾਹੁੰਦੇ ਹੋ, ਕੋਈ ਪ੍ਰੋਜੈਕਟ ਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਦੱਸਿਓ। ਮੰਤਰੀਆਂ ਨੂੰ ਕਿਹਾ ਕਿ ਤੁਹਾਡੇ ਕੋਈ ਮੰਤਰਾਲੇ ਨਾਲ ਸੰਬੰਧਿਤ, ਵਿਭਾਗ ਨਾਲ ਸੰਬੰਧਿਤ ਤੁਹਾਡੇ ਮਨ 'ਚ ਕੋਈ ਫੁਰਨਾ ਹੈ, ਹੈਂ ਕੋਈ ਅਫਸਰ ਤੁਹਾਡਾ ਕੰਮ ਨਹੀਂ ਕਰਦਾ, ਕਿਸੇ ਯੋਜਨਾ ਤੇ ਅੱਗਾ ਨਹੀਂ ਵਧਿਆ ਜਾ ਰਿਹਾ, ਤਾਂ ਤੁਸੀਂ ਮੈਨੂੰ ਦੱਸਿਓ। ਤੇ ਦੋਵਾਂ ਨੂੰ ਸਪਸ਼ਟ ਕਿਹਾ ਮੰਤਰੀ ਮੰਡਲ ਤੋਂ ਲੈ ਕੇ ਸਾਂਝੀ ਬੈਠਕ ਦੇ ਵਿੱਚ ਵੀ ਕਿ ਫਿਕਰ ਨਾ ਕਰੋ, punjab ਨੂੰ ਮੈਂ ਦੇਖੂੰਗਾ। ਇਹਦੇ ਕੀ ਮਾਇਨੇ ਨੇ? ਪਰ ਮਾਮਲਾ ਇੱਥੇ ਨਹੀਂ ਰੁਕਿਆ। ਇਹ ਤੋਂ ਬਾਅਦ ਦੋ ਤੋਂ ਤਿੰਨ ਮਿੰਟ ਦੀ ਮਾਨ ਸਾਹਿਬ ਨਾਲ ਮੀਟਿੰਗ ਹੈ ਕਿ ਜੀ ਆ ਮੀਡੀਆ 'ਚ ਜੋ ਕਹਿਣਾ ਤੁਸੀਂ ਉਹ ਤੁਹਾਨੂੰ ਦੱਸ ਦਈਏ। ਪਰ ਸ਼ਾਮ ਨੂੰ ਕੁਲਤਾਰ ਸੰਧਵਾਂ ਤੋਂ ਲੈ ਕੇ ਅਮਨ ਅਰੋੜੇ ਤੱਕ ਨਾਲ ਵੱਖੋ ਵੱਖ ਲੰਬੀ ਬੈਠਕ, ਕੁਲਤਾਰ ਸੰਧਵਾਂ ਨਾਲ ਕੁਝ ਮਿੰਟਾਂ ਦੀ ਤੇ ਘੰਟੇ ਬੱਧੀ ਦੇ ਹਵਾਲੇ ਨਾਲ ਅਮਨ ਅਰੋੜੇ ਨਾਲ ਇੱਕ ਬੈਠਕ kejriwal ਦੀ ਦਿੱਲੀ 'ਚ ਹੋਈ ਹੈ। ਇਹਦੇ ਕੀ ਮਾਇਨੇ ਨੇ, ਇਹ ਵੀ ਸਭ ਦੀਆਂ ਨਜ਼ਰਾਂ ਨੇ। ਇਹ ਗੁਪਤ ਬੈਠਕਾਂ ਜਿਨ੍ਹਾਂ ਦੀ ਗੱਲ ਅਜੇ ਕੋਈ ਨਹੀਂ ਕਰ ਰਿਹਾ, ਪਰ ਬੈਠਕ ਹੋਈ ਹੈ। ਚਲੋ ਜੀ, ਇੱਕ ਹੋਰ ਪਹਿਲੂ ਜਾਂਦੇ ਜਾਂਦੇ ਆਪਾਂ ਨੂੰ ਵਿਚਾਰ ਲੈਣਾ ਚਾਹੀਦਾ ਹੈ। ਅੱਜ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਬੰਦਾ ਫੋਨ ਤੋਂ ਬਿਨਾਂ ਨਹੀਂ ਰਹਿ ਸਕਦਾ ਤੇ ਫੋਨ ਕਹਿੰਦੇ ਇੰਟਰਨੈਟ ਤੋਂ ਬਿਨਾਂ ਨਹੀਂ ਰਹਿ ਸਕਦਾ। ਮਤਲਬ ਬੰਦੇ ਦੀ ਲਾਈਫ ਲਾਈਨ ਬਣ ਗਈ ਹੈ ਫੋਨ ਤੇ ਇੰਟਰਨੈਟ। ਸਾਹ ਨਾਲੋਂ ਜ਼ਰੂਰੀ ਹੋ ਗਈਆਂ ਨੇ ਚੀਜ਼ਾਂ, ਰੋਟੀ ਨਾਲੋਂ ਜ਼ਰੂਰੀ ਹੋ ਗਈਆਂ ਨੇ ਚੀਜ਼ਾਂ। ਬੰਦਾ ਅਪਾਹਜ ਮਹਿਸੂਸ ਕਰਦਾ ਜਿੱਦਣ ਫੋਨ ਘਰੇ ਰਹਿ ਜਾਵੇ ਤੇ ਉਦਣ ਬੰਦਾ ਪਾਗਲ ਹੋਣ ਵਾਲੀ ਸਥਿਤੀ 'ਚ ਹੋ ਜਾਂਦਾ ਅੱਜ ਕੱਲ੍ਹ ਕਿ ਜੇ ਫੋਨ ਤਾਂ ਹੋਵੇ ਪਰ ਨੈਟ ਨਾ ਚੱਲ ਰਿਹਾ ਹੋਵੇ। ਵਾਈਫਾਈ, ਤੇ ਉਹ ਵੀ ਪਬਲਿਕ ਵਾਈਫਾਈ ਯੂਜ਼ ਕਰਨ ਦੀ ਬਹੁਤ ਲੋਕਾਂ ਨੂੰ ਆਦਤ ਹੈ। ਕਹਿੰਦੇ ਜੀ ਮੁਫਤ ਪੈਂਦਾ, ਹੋਟਲ ਜਾਓ, ਹੋਟਲ ਵਾਲੇ ਦਾ ਪਿੰਨ ਕੋਡ ਲੈ ਲਓ, ਹੈ ਨਾ, ਤੇ ਉਹ ਤੋਂ ਲੈ ਲਓ ਜੀ। ਜੇ ਕਿਤੇ ਬਾਜ਼ਾਰ 'ਚ ਖੜ੍ਹੇ ਹੋ, ਮਾਲ 'ਚ ਖੜ੍ਹੇ ਹੋ, ਕਿਸੇ ਦੁਕਾਨ 'ਚ ਖੜ੍ਹੇ ਹੋ, ਜਦੇ ਬੰਦਾ ਕਹਿੰਦਾ ਮਾੜਾ ਜਿਹਾ ਦੱਸੀ ਬਈ ਕੀ ਹੈ। ਸੋ ਇਹ ਪ੍ਰਕਿਰਿਆ ਖੂਬ ਚੱਲਦੀ, ਪਰ ਉਹ ਕਿੰਨਾ ਕੁ ਤੁਹਾਡੇ ਲਈ ਸਹਾਈ ਹੈ ਤੇ ਕਿੰਨਾ ਕੁ ਖਤਰਨਾਕ ਹੈ, ਇਸ ਪਹਿਲੂ ਤੇ ਇੱਕ ਮਾਹਿਰਾਂ ਦੀ ਰਿਪੋਰਟ ਮੇਰੇ ਹੱਥ ਲੱਗੀ ਤੇ ਮੈਨੂੰ ਲੱਗਿਆ ਕਿ ਸਾਨੂੰ ਆਪਣੇ ਦਰਸ਼ਕਾਂ ਨਾਲ ਇਹ ਵਾਚਣੀ ਚਾਹੀਦੀ ਹੈ। ਪਬਲਿਕ ਵਾਈਫਾਈ ਦਾ ਇਸਤੇਮਾਲ ਨਾ ਕਰੋ, ਮੋਬਾਈਲ ਹੈਂਕਰ ਤੇ ਪਰਸਨਲ ਡਾਟਾ ਚੋਰੀ ਹੋ ਸਕਦਾ। ਮੋਬਾਈਲ ਤੁਹਾਡਾ ਹੈਂਕ ਕੀਤਾ ਜਾ ਸਕਦਾ ਹੈਂਕਰਾਂ ਵੱਲੋਂ ਤੇ ਪਰਸਨਲ ਡਾਟਾ ਤੁਹਾਡਾ ਚੋਰੀ ਹੋ ਸਕਦਾ ਜੇ ਤੁਸੀਂ ਪਬਲਿਕ ਵਾਈਫਾਈ ਯੂਜ਼ ਕਰਦੇ ਹੋ। ਐਕਸਪਰਟ ਦੀ ਜੇ ਮੰਨੀਏ ਤਾਂ ਕਹਿੰਦੇ ਕਿ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਆਨਲਾਈਨ ਕਲਾਸ ਲਾਉਣ ਲਈ, ਡਿਜੀਟਲ ਲਰਨਿੰਗ ਲਈ, ਆਫਿਸ ਵਰਕ ਲਈ, O T T platform ਤੇ ਸੋਸ਼ਲ ਮੀਡੀਆ ਦੇ ਇਸਤੇਮਾਲ ਲਈ ਇੰਟਰਨੈਟ ਦੀ ਲੋੜ ਪੈਂਦੀ ਹੈ। ਤੇ ਜ਼ਿਆਦਾ ਪਰੇਸ਼ਾਨੀ ਉਸ ਸਮੇਂ ਹੁੰਦੀ ਹੈ ਜਦੋਂ ਤੁਸੀਂ ਕਿਸੇ ਇਹੀ ਜਗ੍ਹਾ ਜਿੱਥੇ ਤੁਹਾਡਾ ਆਪਣਾ ਡਾਟਾ ਨਾ ਹੋਵੇ ਜਾਂ ਤੁਹਾਡੇ ਕੋਲ ਡਾਟਾ ਹੀ ਨਾ ਹੋਵੇ, ਫਿਰ ਤੁਸੀਂ ਪਬਲਿਕ ਵਾਈਫਾਈ ਯੂਜ਼ ਕਰਦੇ ਹੋ। ਇਹਦੇ ਵਿੱਚੋਂ ਹੀ ਇਹ ਸਵਾਲ ਉੱਭਰਿਆ। ਕਹਿੰਦੇ ਅਜਿਹੇ ਲੋਕ ਜਿਹੜੇ ਵਾਈਫਾਈ ਦੀ ਤਲਾਸ਼ 'ਚ ਰਹਿੰਦੇ ਨੇ, ਆਮ ਤੌਰ ਤੇ ਪਬਲਿਕ ਵਾਈਫਾਈ ਰੇਲਵੇ ਸਟੇਸ਼ਨਾਂ ਤੇ, ਬੱਸ ਅੱਡਿਆਂ ਤੇ, ਏਅਰਪੋਰਟ ਤੇ, ਹੋਟਲ ਤੇ ਜਾਂ ਰੈਸਟੋਰੈਂਟ ਵਰਗੀਆਂ ਜਿਹੜੀਆਂ ਜਨਤਕ ਥਾਵਾਂ ਨੇ ਉੱਥੇ ਉਪਲਬਧ ਹੁੰਦਾ। ਇਹ ਪੂਰੀ ਤਰ੍ਹਾਂ ਮੁਫਤ ਹੁੰਦਾ ਤੇ ਇਹਨਾਂ ਵਿੱਚ ਕੋਈ ਵੀ ਮੋਬਾਈਲ ਹੈ, ਟੈਬਲੇਟ, ਲੈਪਟਾਪ ਕਨੈਕਟ ਕਰ ਸਕਦਾ ਕਿਸੇ ਦਾ ਵੀ। ਹੁਣ ਏਅਰਪੋਰਟ ਤੇ ਕਿੰਨਿਆਂ ਦੇ ਹੈਂ, ਆ ਮੈਟਰੋ ਸਟੇਸ਼ਨਾਂ ਤੇ, ਮਾਲ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਕਿੰਨਿਆਂ ਦੇ ਫੋਨ ਇੱਕੋ ਟਾਈਮ 'ਚ ਲੈਪਟਾਪ ਤੇ ਕੰਮ ਕਰ ਰਿਹਾ, ਕੋਈ ਮੋਬਾਈਲ ਤੇ ਕੰਮ ਕਰ ਰਿਹਾ, ਕਿੰਨਿਆਂ ਦੇ ਜੁੜੇ ਹੁੰਦੇ ਨੇ। ਸੋ ਇਸ ਲਈ ਕਹਿੰਦੇ ਕਿ ਇਹ ਬਹੁਤ ਖਤਰਨਾਕ ਪਹਿਲੂ ਹੈ। ਮੈਂ ਇਹਨੂੰ ਸਮਝਣ ਦੀ ਕੋਸ਼ਿਸ਼ ਕੀਤੀ ਮਾਹਿਰਾਂ ਦੀ ਰਾਏ ਦੇ ਹਵਾਲੇ ਨਾਲ। ਉਹ ਕਹਿੰਦੇ ਵੀ ਜੇ ਤੁਸੀਂ ਪਬਲਿਕ ਵਾਈਫਾਈ ਯੂਜ਼ ਕਰਦੇ ਹੋ ਤਾਂ ਹੈਕਰਜ਼ ਨੈਟਵਰਕ ਤੇ ਤੁਹਾਡੀ ਡਿਵਾਈਸ ਦੇ ਵਿੱਚ ਵਾਲਾ ਡਾਟਾ ਜਿਹੜਾ ਉਹ ਇਨਸੋ ਇੰਟਰਸਪੇਟ ਕਰ ਸਕਦੇ ਨੇ। ਜੇ ਉਹ ਜੇ ਉਹ ਚਾਹਣ ਤਾਂ ਤੁਹਾਡਾ ਉਹ ਪਾਸਵਰਡ, ਬੈਂਕ ਡਿਟੇਲ ਤੇ ਹੋਰ ਸਿਕਿਉਰਿਟੀ ਦਾ ਡਾਟਾ ਚੋਰੀ ਕਰ ਸਕਦੇ ਆ। ਇਸੇ ਤਰ੍ਹਾਂ ਹੈਕਰਜ਼ ਕਹਿੰਦੇ ਤੁਹਾਡੇ ਡਿਵਾਈਸ ਤੋਂ ਮਾਲਵੇਅਰ ਇੰਸਟਾਲ ਕਰ ਸਕਦੇ ਆ। ਫਿਰ ਕਹਿੰਦੇ ਸੋਸ਼ਲ ਮੀਡੀਆ, ਈਮੇਲ ਤੇ ਬੈਂਕ ਅਕਾਊਂਟ ਦੇ ਡਿਟੇਲਾਂ ਨੂੰ ਵੀ ਚੋਰੀ ਕੀਤੀ ਜਾ ਸਕਦਾ ਹੈ। ਹੈਕਰਜ਼ ਤੁਹਾਡੀ ਪੂਰੀ ਗਤੀਵਿਧੀਆਂ ਨੂੰ ਟਰੈਕ ਕਰ ਸਕਦੇ ਆ। ਇਹੀ ਨਹੀਂ, ਉਹ ਕਹਿੰਦੇ ਪਬਲਿਕ ਵਾਈਫਾਈ ਦੇ ਇਸਤੇਮਾਲ ਦੇ ਦੌਰਾਨ ਜੇ ਲੋੜ ਇਹ ਪੈ ਜਾਵੇ ਤਾਂ ਕਿਹੜੀ ਸਾਵਧਾਨੀ ਜ਼ਰੂਰ ਵਰਤਣੀ ਹੈ। ਪਬਲਿਕ ਵਾਈਫਾਈ ਦੇ ਤੋਂ ਦੌਰਾਨ ਵਰਤ ਦੇ ਦੌਰਾਨ ਜਦੋਂ ਤੁਸੀਂ ਉਹਨੂੰ ਆਪਣੇ ਫੋਨ 'ਚ ਚਲਾ ਲਿਆ ਤਾਂ ਕਦੇ ਕਦੇ ਵੀ ਬੈਂਕਿੰਗ ਦਾ ਕੰਮ ਨਾ ਕਰੋ ਉਹਦੇ ਰਾਹੀਂ, ਸ਼ਾਪਿੰਗ ਜਾਂ ਆਨਲਾਈਨ ਟ੍ਰਾਂਜੈਕਸ਼ਨ ਨਾ ਕਰੋ, ਕੋਈ ਲੈਣ ਦੇਣ ਨਾ ਕਰੋ ਕੋਈ। ਕੇਵਲ ਉਹੀ ਵੈਬਸਾਈਟਾਂ ਖੋਲੋ ਜਿਹੜੀਆਂ ਮਤਲਬ ਕਿ H T T P S ਨਾਲ ਸ਼ੁਰੂ ਹੁੰਦੀਆਂ ਹੋਣ। ਆਪਣੇ ਡਿਵਾਈਸ ਤੋਂ ਕਿਸੇ ਵੀ ਸ਼ੱਕੀ ਵਿਅਕਤੀ ਨੂੰ ਜੇ ਕੋਈ ਦਿਖੇ, ਕੁਝ ਵੀ ਦਿਖੇ ਤਾਂ ਉਹਨੂੰ ਜਦੇ ਬਲੌਕ ਕਰੋ। ਡਿਵਾਈਸ ਦੀ ਸੈਟਿੰਗ ਵਿੱਚ ਜਾ ਕੇ ਆਟੋ ਕਨੈਕਟ ਫੀਚਰ ਨੂੰ ਬੰਦ ਕਰ ਦਿਓ। ਆਟੋ ਕਨੈਕਟ ਕਨੈਕਟਿੰਗ ਨਾ ਰੱਖੋ ਕਿ ਜਿਹੜਾ ਚਾਹਵੇ ਤੁਹਾਡੇ ਨਾਲ ਆਪਣੇ ਆਪ ਕਨੈਕਟ ਹੋ ਜਾਵੇ, ਕਹਿੰਦੇ ਇਹ ਤੋਂ ਬਚੋ। ਫਿਰ ਆਨਲਾਈਨ ਅਕਾਊਂਟ ਦੇ ਲਈ two F A security feature on ਕਰੋ। ਡਿਵਾਈਸ ਦੇ ਸੌਫਟਵੇਅਰ ਤੇ ਆਪਰੇਟਿੰਗ ਸਿਸਟਮ ਨੂੰ ਅਪਡੇਟ ਰੱਖੋ ਤੇ ਪਬਲਿਕ ਵਾਈਫਾਈ ਦੇ ਨਾਲ ਨਾਲ ਪਬਲਿਕ ਚਾਰਜਿੰਗ ਪੁਆਇੰਟ ਤੋਂ ਵੀ ਬਚੋ। ਕਹਿੰਦੇ ਸਭ ਤੋਂ ਵਧੀਆ ਨੁਸਖਾ ਇਹੀ ਹੈ ਕਿ ਤੁਸੀਂ ਪਬਲਿਕ ਥਾਂ ਤੇ ਚਾਰਜ ਵੀ ਨਾ ਲਾਓ ਜਿੱਥੇ ਇਕੱਠੇ ਪਲੱਗ ਲੱਗੇ ਨੇ, ਉਹ ਵੀ ਬਹੁਤ ਖਤਰਨਾਕ ਹੈ। ਤੇ ਤੁਸੀਂ ਪਬਲਿਕ ਵਾਈਫਾਈ ਦੀ ਵੀ ਵਰਤੋਂ ਤੋਂ ਬਚੋ, ਚਾਰਜਿੰਗ ਤੋਂ ਵੀ ਤੇ ਵਾਈਫਾਈ ਤੋਂ ਵੀ। ਮੈਂ ਸਾਈਬਰ ਐਕਸਪਰਟ ਨੇ, ਮੈਂ ਉਹਨਾਂ ਦਾ ਇੱਕ ਕਮੈਂਟ ਪੜ੍ਹ ਰਿਹਾ ਸੀਗਾ, ਉਹ ਕਹਿੰਦੇ ਪਬਲਿਕ ਵਾਈਫਾਈ ਬਿਹਤਰ ਨੈਟਵਰਕ ਦੀ ਸੁਵਿਧਾ ਦਿੰਦੇ ਨੇ, ਲੇਕਿਨ ਇਹਦੇ ਨਾਲ ਤੁਹਾਡੀ ਪ੍ਰਾਈਵੇਸੀ ਤੇ ਡਾਟਾ ਲੀਕ ਹੋਣ ਦਾ ਖਤਰਾ ਬਣਿਆ ਰਹਿੰਦਾ। ਇਸ ਲਈ ਪਰਸਨਲ ਹੌਟਸਪੌਟ ਜਾਂ ਵੀ ਪੀ ਐਨ ਵਰਗੀਆਂ ਸੁਰੱਖਿਅਤ ਬਦਲਣ ਹੀ ਇਸਤੇਮਾਲ ਬਦਲ ਨੂੰ ਹੀ ਇਸਤੇਮਾਲ ਕਰੋ। ਪਬਲਿਕ ਵਾਈਫਾਈ ਤੇ ਪਬਲਿਕ ਚਾਰਜਿੰਗ ਪੁਆਇੰਟ ਵਰਤਣ ਤੋਂ ਬਚੋ ਜੀ। ਸੋ ਇਸ ਲਈ ਇਹ ਪਹਿਲੂ ਜ਼ਰੂਰੀ ਸੀ, ਲੈ ਕੇ ਹਾਜ਼ਰ ਹਾਂ। ਬਹੁਤ ਬਹੁਤ ਸ਼ੁਕਰੀਆ।